ਦੇਸਾਂ ਵਿਦੇਸਾਂ ਵਿੱਚ ਵਸਦੇ ਸਮੂਹ ਪੰਜਾਬੀਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਪੰਜਾਬ ਦੇ ਵਿੱਚ ਹੋਏ ਇੱਕ ਅਨੋਖੇ ਵਿਆਹ ਦੇ ਚਰਚੇ ਜੋ ਕਿ ਸੋਸ਼ਲ ਮੀਡੀਆ ਦੇ ਉੱਪਰ ਅੱਜਕੱਲ੍ਹ ਹੋ ਰਹੇ ਨੇ ਕਿ ਆਖਰਕਾਰ ਆਪਣੇ ਪਿਤਾ ਦੀ ਮੌਤ ਤੋਂ ਬਾਅਦ ਇੱਕ ਲੜਕੇ ਨੇ ਕਿਉਂ ਆਪਣੀ ਮਾਂ ਦੇ ਨਾਲ ਹੀ ਕਰ ਲਿਆ ਵਿਆਹ। ਸੋਸ਼ਲ ਮੀਡੀਆ ਤੇ ਖਬਰ ਬੜੀ ਤੇਜ਼ੀ ਦੇ ਨਾਲ viral ਹੋ ਰਹੀ ਹੈ। ਇਸ ਕੱਲੀ ਕੱਲੀ ਗੱਲ ਤੋਂ ਤੁਹਾਨੂੰ ਰੂਬਰੂ ਕਰਵਾਉਂਦੇ ਹਾਂ। ਬਣੇ ਰਹੋ ਵੀਡੀਓ ਦੇ ਅੰਤ ਤੱਕ। ਜੇਕਰ ਤੁਸੀਂ ਸਾਡੇ ਚੈਨਲ ਦੇ ਉੱਪਰ ਨਵੇਂ ਹੋ, ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਨਾਲ ਲੱਗਦੇ ਬੈਲ ਆਈਕਨ ਨੂੰ ਦਬਾ ਦਿਓ ਤਾਂ ਜੋ ਆਉਣ ਵਾਲੀ ਵੀਡੀਓ ਦੀ ਨੋਟੀਫਿਕੇਸ਼ਨ ਹੈ ਬੜੀ ਆਸਾਨੀ ਨਾਲ ਤੁਹਾਡੇ ਤੱਕ ਪਹੁੰਚ ਜਾਵੇ ਤੇ ਨਾਲ ਦੀ ਨਾਲ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਵੀ ਕਰਿਓ ਤਾਂ ਜੋ ਇੱਦਾਂ ਦੀ ਜਾਣਕਾਰੀ ਹੈ ਇਸ ਤੋਂ ਕੋਈ ਵਾਂਝਾ ਨਾ ਰਹਿ ਜਾਵੇ। ਜ਼ਿਆਦਾ ਦੇਰ ਨਾ ਲੈਂਦੇ ਹੋਏ ਗੱਲ ਕਰਦੇ ਹਾਂ ਅੱਜ ਦੇ ਇਸ ਵਿਸ਼ੇ ਦੇ ਉੱਪਰ। ਰਾਜਵੀਰ ਦਾ ਪਰਿਵਾਰ ਇੱਕ ਆਮ ਪੇਂਡੂ ਪਰਿਵਾਰ ਸੀ ਜੋ ਪੰਜਾਬ ਦੇ ਇੱਕ ਛੋਟੇ ਜਿਹੇ ਪਿੰਡ ਵਿੱਚ ਰਹਿੰਦਾ ਸੀ। ਉਹਨੂੰ ਆਪਣੇ ਪਿਤਾ ਸਰਬਜੀਤ ਨਾਲ ਬਹੁਤ ਪਿਆਰ ਸੀ, ਪਰ ਉਸ ਦੇ ਜੀਵਨ ਵਿੱਚ ਇੱਕ ਵਿਲੱਖਣ ਮੋੜ ਆ ਗਿਆ ਜਦੋਂ ਪਿਤਾ ਦੀ ਅਚਾਨਕ ਮੌਤ ਹੋ ਗਈ। ਉਹਦੇ ਘਰ ਵਿੱਚ ਹੁਣ ਸਿਰਫ ਉਹਦੀ ਸਤੌਲੀ ਮਾਂ ਰੂਪ ਕੌਰ ਰਹਿ ਗਈ। ਰਾਜਵੀਰ ਦੀ ਜਨਾਨੀ, ਜਿਸ ਨੂੰ ਉਹ ਛੋਟੀ ਉਮਰ ਤੋਂ ਹੀ ਮਾਂ ਕਹਿੰਦਾ ਆ ਰਿਹਾ ਸੀ, ਹਕੀਕਤ ਵਿੱਚ ਉਸ ਦੀ ਜੰਮਣ ਵਾਲੀ ਮਾਂ ਨਹੀਂ ਸੀ। ਉਹ ਉਸ ਦੇ ਪਿਤਾ ਦੀ ਦੂਜੀ ਪਤਨੀ ਸੀ, ਪਰ ਉਸਨੇ ਰਾਜਵੀਰ ਨੂੰ ਆਪਣੇ ਬੇਟੇ ਵਾਂਗ ਪਾਲਿਆ ਪੋਸਿਆ। ਰਾਜਵੀਰ ਦੀ ਅਸਲ ਮਾਂ ਉਸ ਨੂੰ ਛੱਡ ਕੇ ਚਲੀ ਗਈ ਸੀ ਤੇ ਰੂਪ ਕੌਰ ਨੇ ਹੀ ਉਸ ਦੀ ਮਾਂ ਅਤੇ ਪਿਤਾ ਦੋਵਾਂ ਦੀ ਭੂਮਿਕਾ ਨਿਭਾਈ। ਸਰਬਜੀਤ ਸਿੰਘ ਦੀ ਮੌਤ ਤੋਂ ਬਾਅਦ ਰੂਪ ਕੌਰ ਨਿਰੰਤਰ ਦੁੱਖ ਅਤੇ ਦੁਸ਼ਮਣੀ ਭਰੇ ਸਮਾਜਿਕ ਵਾਤਾਵਰਨ ਨਾਲ ਲੜ ਰਹੀ ਸੀ। ਲੋਕ ਕਹਿੰਦੇ, ਸੌਤੇਲੀ ਮਾਂ ਨੇ ਪਤੀ ਤੋਂ ਬਾਅਦ ਪੈਸੇ ਲਈ ਇਹ ਘਰ ਨਹੀਂ ਛੱਡਣਾ। ਕੁਝ ਨੇ ਤਾਂ ਇਹ ਵੀ ਕਹਿ ਦਿੱਤਾ ਕਿ ਉਹ ਹੁਣ ਕਿਸੇ ਹੋਰ ਮਰਦ ਨਾਲ ਵਿਆਹ ਕਰ ਲਵੇਗੀ। ਇਹ ਗੱਲਾਂ ਰਾਜਵੀਰ ਨੂੰ ਅੰਦਰੋਂ ਸਾੜ ਰਹੀਆਂ ਸਨ। ਇੱਕ ਦਿਨ ਰਾਜਵੀਰ ਨੇ ਇੱਕ ਅਜਿਹਾ ਫੈਸਲਾ ਲਿਆ ਜੋ ਪਿੰਡ ਨੂੰ ਹਿਲਾ ਕੇ ਰੱਖ ਸਕਦਾ ਸੀ। ਮੈਂ ਆਪਣੀ ਮਾਂ ਨਾਲ ਵਿਆਹ ਕਰਵਾਉਂਦਾ ਹਾਂ। ਇਹ ਸੁਣਦੇ ਹੀ ਪਿੰਡ ਵਾਲਿਆਂ ਨੇ ਤਿਰਸਕਾਰ ਭਰੀ ਨਿਗਾਹ ਨਾਲ ਦੇਖਿਆ। ਉਹਨਾਂ ਨੇ ਕਿਹਾ, ਇਹ ਕੁੱਲ ਖਾਨਦਾਨ ਦੀ ਇੱਜ਼ਤ ਡੁਬਾਉਣ ਵਾਲੀ ਗੱਲ ਹੈ। ਪਰ ਰਾਜਵੀਰ ਦੇ ਲਈ ਇਹ ਕੋਈ ਅਨੋਖੀ ਗੱਲ ਨਹੀਂ ਸੀ। ਉਸ ਦਾ ਤਰਕ ਸਾਫ਼ ਸੀ, ਜੇ ਇਹ ਮਾਂ ਮੇਰਾ ਸਹਾਰਾ ਬਣ ਸਕਦੀ ਹੈ ਤਾਂ ਮੈਂ ਕਿਉਂ ਨਹੀਂ? ਇਹ ਵਿਆਹ ਕਿਸੇ ਜਿਸਮਾਨੀ ਆਕਰਸ਼ਣ ਜਾਂ ਗਲਤ ਇਰਾਦੇ ਨਾਲ ਨਹੀਂ, ਸਗੋਂ ਰੂਪ ਕੌਰ ਦੀ ਇੱਜ਼ਤ ਬਚਾਉਣ ਅਤੇ ਉਸ ਨੂੰ ਇੱਕ ਨਵੀਂ ਪਛਾਣ ਦੇਣ ਲਈ ਸੀ। ਉਹ ਚਾਹੁੰਦਾ ਸੀ ਕਿ ਉਹਦੇ ਪਿਤਾ ਦੀ ਅਮਾਨਤ ਕਿਸੇ ਹੋਰ ਦੀ ਨਿੰਦਿਆ ਦੀ ਸ਼ਿਕਾਰ ਨਾ ਬਣੇ। ਸ਼ੁਰੂਆਤੀ ਦਿਨ ਬਹੁਤ ਮੁਸ਼ਕਲ ਰਹੇ। ਪਿੰਡ ਦੇ ਬਜ਼ੁਰਗ ਇਸ ਗੱਲ ਨੂੰ ਕਬੂਲ ਨਹੀਂ ਕਰ ਰਹੇ ਸਨ, ਪਰ ਜਦੋਂ ਉਹਨਾਂ ਨੇ ਦੇਖਿਆ ਕਿ ਰਾਜਵੀਰ ਨੇ ਰੂਪ ਕੌਰ ਨੂੰ ਮਾਂ ਵਾਂਗ ਹੀ ਇੱਜ਼ਤ ਦਿੱਤੀ, ਉਹਦੀ ਹਿੰਮਤ ਅਤੇ ਉਸ ਦਾ ਸੁੱਚਾ ਇਰਾਦਾ ਦੇਖਿਆ, ਤਾਂ ਆਹਿਸਤਾ ਆਹਿਸਤਾ ਸਮਾਜ ਨੇ ਵੀ ਇਸ ਨੂੰ ਸਵੀਕਾਰ ਕਰ ਲਿਆ।
ਇਹ ਕਹਾਣੀ ਸਾਡੇ ਲਈ ਇੱਕ ਮਹੱਤਵਪੂਰਨ ਸੁਨੇਹਾ ਛੱਡਦੀ ਹੈ। ਰਿਸ਼ਤੇ ਸਿਰਫ ਲਹੂ ਦੀ ਨਦੀਆਂ ਵਿੱਚ ਨਹੀਂ, ਸੱਚਾਈ ਅਤੇ ਇੱਜ਼ਤ ਵਿੱਚ ਵੀ ਬਣਦੇ ਨੇ। ਰਾਜਵੀਰ ਨੇ ਸਾਬਿਤ ਕਰ ਦਿੱਤਾ ਕਿ ਮਾਂ ਸਿਰਫ ਜੰਮਣ ਵਾਲੀ ਹੀ ਨਹੀਂ ਹੁੰਦੀ, ਸਗੋਂ ਉਹ ਵੀ ਹੋ ਸਕਦੀ ਹੈ ਜੋ ਮਾਂ ਫਰਜ਼ ਨਿਭਾਉਂਦੀ ਹੈ। ਉਹਨੇ ਸਮਾਜ ਦੀ ਰੀਤਾਂ ਨੂੰ ਚੁਣੌਤੀ ਦਿੱਤੀ, ਪਰ ਆਪਣੇ ਨਿਆਂ, ਮਾਣ ਅਤੇ ਮਾਂ ਦੀ ਇੱਜ਼ਤ ਨੂੰ ਪਹਿਲ ਦਿੱਤੀ। ਰਾਜਵੀਰ ਅਤੇ ਰੂਪ ਕੌਰ ਦਾ ਇਹ ਅਨੋਖਾ ਰਿਸ਼ਤਾ ਸਮਾਜ ਲਈ ਇੱਕ ਨਵਾਂ ਪ੍ਰਸ਼ਨ ਛੱਡ ਗਿਆ ਕਿ ਰਿਸ਼ਤੇ ਸਿਰਫ ਸੰਬੰਧਾਂ ਦੀ ਜੰਜੀਰ ਹੁੰਦੇ ਹਨ ਜਾਂ ਇਨਸਾਨੀਅਤ ਦੀ ਮਜ਼ਬੂਤ ਮਿਸਾਲ। ਸੋ ਤੁਹਾਡੀ ਇਸ ਵੀਡੀਓ ਬਾਰੇ ਕੀ ਰਾਏ ਹੈ, ਕਮੈਂਟ ਕਰਕੇ ਜ਼ਰੂਰ ਦੱਸੋ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ। ਮਿਲਦੇ ਹਾਂ ਕਿਸੇ ਨਵੀਂ ਵੀਡੀਓ ਦੇ ਨਾਲ, ਉਦੋਂ ਤੱਕ ਤੁਸੀਂ ਇਸ ਚੈਨਲ ਦੇ ਨਾਲ ਜੁੜੇ ਰਹੋ। ਧੰਨਵਾਦ।